ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬੁੱਗਰਾ ਤੇ ਆਪਣੇ ਕੋਲੇ ਇਹ ਮੱਝ ਵਿਕਾਊ ਆ, ਜਿਹਦੇ ਚਾਰ ਤਰੀਕ ਨੂੰ ਦਿਨ ਪੂਰੇ ਪੂਰੇ ਹੋ ਜਾਣੇ। ਤੇ ਚਲੋ ਆਜੋ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਮੱਝ ਦੀ ਬਣਤਰ, ਤੇ ਇਹ ਆਪਣੇ ਬਾਈ ਕਹਿੰਦਾ ਚੌਥੇ ਪੰਜਵੇਂ ਸੂਏ ਆ, ਤੇ ਬਾਈ ਕਹਿੰਦਾ ਦੁੱਧ ਦਾ ਰਿਕਾਰਡ ਹੈਗਾ ਇਹਦਾ ਤੇਰਾਂ ਚੌਦਾਂ ਲੀਟਰ। ਜਿਹੜੇ ਮੇਰੇ ਵੀਰਾਂ ਭਾਈਆਂ ਨੇ ਇਹ ਮੱਝ ਲੈਣੀ ਹੋਵੇ ਤਾਂ ਬਾਈ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ, ਆਪਾਂ ਵੀਡੀਓ ਸ਼ੇਅਰ ਕਰਾਂਗੇ। ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਤੁਸੀਂ ਥਣਾਂ ਦੀ ਬਣਤਰ, ਚਾਰੇ ਥਣ ਇੱਕੋ ਜਿਹੇ ਆ। ਦੇਖ ਸਕਦੇ ਹੋ ਆਹ ਮੱਝ ਦੀ ਬਣਤਰ, ਤੇ ਆਪਾਂ ਮੱਝ ਦਾ ਤੋਰਾ ਚੈੱਕ ਕਰਾ ਦਾਂਗੇ ਬਾਈਆਂ ਤੋਂ ਤਰਾ ਕੇ। ਆਹ ਦੇਖ ਸਕਦੇ ਹੋ ਤੁਸੀਂ ਮੱਝ ਦਾ ਤੋਰਾ, ਉਧਰ ਹੀ ਲੈ ਜੀ ਬਾਈ, ਕੋਈ ਨਹੀਂ ਬਾਹਰ। ਦੇਖ ਸਕਦੇ ਹੋ ਚਾਰ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਮੱਝ ਦੇ। ਪਿੰਡ ਬਾਈਆਂ ਦਾ ਬੁੱਗਰਾ। ਜੇਕਰ ਮੇਰੇ ਵੀਰਾਂ ਭਰਾਵਾਂ ਨੇ ਲੈਣੀ ਹੋਵੇ ਤਾਂ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ, ਤੇ ਕੰਟੈਕਟ ਨੰਬਰ ਆਪਾਂ ਵੀਡੀਓ ਦੇ ਵਿੱਚ ਪਾ ਦਾਂਗੇ। ਦੇਖ ਸਕਦੇ ਹੋ ਬਾਈਆਂ ਦੇ ਕੋਲੇ ਚੰਗੇ ਪਸ਼ੂ ਆ ਤੇ ਬਾਈ ਇਹ ਸੇਲ ਕਰਨ ਨੇ। ਜੇਕਰ ਮੇਰੇ ਵੀਰ ਭਰਾਵਾਂ ਨੇ ਲੈਣੀ ਹੋਵੇ ਮੱਝ ਤਾਂ ਕੰਟੈਕਟ ਕਰ ਸਕਦੇ। ਬਾਈਆਂ ਦਾ ਨੰਬਰ ਪੁੱਛ ਲੈਣੇ ਆ। ਬਾਈ ਆਪਣਾ ਕੰਟੈਕਟ ਨੰਬਰ ਦੱਸਿਓ।
ਚੁਰਾਨਵੇਂ ਛੇ ਸੌ ਛਿਆਲੀ ਇਕਾਹਠ ਸੱਤ ਸੌ ਤਿਰਾਸੀ।
ਠੀਕ ਹੈ ਜੀ। ਇਕਾਹਠ ਤੇ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲਬਾਤ ਕਰ ਸਕਦੇ ਮੁੱਲ ਦਾ ਬਾਈ। ਧੰਨਵਾਦ ਜੀ। ਇਹਨੂੰ ਵੀ ਕੰਮ ਸੀ ਇਸ ਕਰਕੇ ਤੇ ਸਾਨੂੰ ਵੀ ਥੋੜ੍ਹਾ ਜਿਹਾ ਕੰਮ ਸੀ, ਇਸ ਕਰਕੇ ਸਾਨੂੰ ਇਹ ਵੀਡੀਓ ਸ਼ਾਮ ਨੂੰ ਰਿਕਾਰਡ ਕਰਨੀ ਪਈ, ਇਸ ਕਰਕੇ ਥੋੜ੍ਹਾ ਜਿਹਾ ਕੁਆਲਿਟੀ ਦਾ ਫਰਕ ਆ। ਇਸ ਲਈ ਮੇਰੇ ਵੀਰ ਭਰਾਵਾਂ ਤੋਂ ਅਸੀਂ ਮਾਫੀ ਮੰਗਦੇ ਹਾਂ ਤੇ ਅੱਗੇ ਤੋਂ ਵਧੀਆ ਵੀਡੀਓ ਬਣਾਉਣ ਦੀ ਆਸ ਕਰਾਂਗੇ। ਤੇ ਜੇਕਰ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ Jasdhoal dairy farm ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ 'ਚ ਬਾਈ।